ਮੈਂ ਭਾਈ ਦੁਬਈ ਗਿਆ।
ਤੁਹਾਡਾ ਨਾਂ ਕੀ ਹੈ?
ਕਿਹੜੇ ਸਾਲ ਦੀ ਗੱਲ?
ਸੁਖਵੀਰ 2015 'ਚ ਗਿਆ ਸੀ।
ਹਾਂ, ਤੇ ਜਿਹੜਾ ਤੁਹਾਡਾ ਭਾਣਾ ਵਰਤਿਆ, ਕਦੋਂ ਵਰਤਿਆ ਸੀ ਤੇ ਕਿੰਨੀ ਦੇਰ ਹੋ ਗਈ ਹੈ ਜੀ?
2018 ਦੇ ਵਿੱਚ ਪੜ੍ਹਿਆ ਇਹਨਾਂ ਨੇ, ਹੁਣ ਛੱਡਿਆ।
ਤੇ ਕੀ ਕਹਿਣਾ ਚਾਹੁੰਦੇ ਜਿਹੜਾ ਉਪਰਾਲਾ ਕੀਤਾ ਗਿਆ ਓਬਰਾਏ ਸਾਹਿਬ ਵੱਲੋਂ?
ਮੈਂ ਐਸਪੀ ਓਬਰਾਏ ਦਾ ਬਹੁਤ ਸ਼ੁਕਰ ਕਰਦਾ, ਬਸ ਅੱਗੇ ਵਾਲੇ ਕੋਈ ਮੁੰਡੇ ਤੇ ਕੋਈ ਗਲਤ ਕੰਮ ਨਾ ਕਰਨ ਬਸ।
ਅੱਜ ਵੀ ਤੜਾਤੜ ਨੌਜਵਾਨ ਬਾਹਰ ਜਾਣ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਭਾਈ ਇਹ ਤਾਂ ਉਹਨਾਂ ਨੂੰ ਇੱਕ ਕੰਮ, ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ।
ਤੁਹਾਡੇ ਨਾਲ ਕਿੰਨੇ ਮੁੰਡੇ ਹੋਰ ਸੀ ਜਿਹੜਾ ਕੋਈ?
ਅਸੀਂ ਭਾਈ ਤਿੰਨ ਜਣੇ ਸੀਗੇ, ਉਹ ਤਿੰਨ ਜਣੇ ਮੇਰੇ ਤੋਂ ਦੋ ਜਣੇ ਪਹਿਲਾਂ ਆ ਗਏ।
ਜਦੋਂ ਉੱਥੋਂ ਦੀ ਪੁਲਿਸ ਨੇ ਚੁੱਕਿਆ, ਕੀ ਕਰ ਰਹੇ ਸੀ ਤੁਸੀਂ, ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਕੋਈ ਕੰਮ ਗਲਤ ਹੋ ਗਿਆ?
ਸਾਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ। ਸਾਨੂੰ ਸੀਆਈਡੀ ਨੇ ਜ਼ਬਰਦਸਤੀ ਕੁੱਟ ਕੇ ਮਨਾਇਆ ਸੀ। ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ, ਕਹਿੰਦਾ ਨਹੀਂ ਮੰਨੋਗੇ ਤੁਹਾਨੂੰ ਮਾਰ ਦੇਣਾ ਕਹਿੰਦੇ।
ਕਿ ਕਿੰਨੀ ਦੇਰ ਜੇਲ੍ਹ 'ਚ ਰਹੇ?
ਉਹ 6 ਸਾਲ ਤੋਂ ਉੱਤੇ ਹੋ ਗਏ।
6 ਸਾਲ ਤੋਂ।
ਤੇ ਅੱਜ ਵਾਪਸ ਆਏ ਹੋ ਤੇ ਮਾਂ ਨੂੰ ਮਿਲੇ ਹੋ, ਕਿਹੋ ਜਿਹਾ ਲੱਗ ਰਿਹਾ ਅੱਜ ਵਾਪਸ ਪਰਿਵਾਰ 'ਚ ਮਿਲਣ?
ਮੇਰੇ ਅੱਜ ਹੀ ਲੱਗਿਆ ਜੇ ਮੈਂ ਅੱਜ ਆਇਆ, ਪਰ ਬਾਅਦ 'ਚ
ਮੁੜ ਕੇ ਬਾਹਰ ਜਾਣ ਦਾ ਹੈਗਾ ਹੁਣ ਦੁਬਾਰਾ ਜੀ?
ਨਹੀਂ ਜਾਣਾ।
ਇਹ ਸੁਖਬੀਰ ਸਿੰਘ ਦੀ ਨਾਂ ਹੈ। ਇਹ ਗਿਆ ਸੀ 15 ਸਾਲ ਚ ਤੇ ਫਿਰ 2 ਸਾਲ ਬਾਹਰ ਕੰਮ ਕੀਤਾ, ਉਦੋਂ ਮਗਰੋਂ 6-7 ਸਾਲ ਹੋ ਗਏ। ਅਸੀਂ ਜਾਣੀ ਬਹੁਤ ਦੁਨੀਆ ਤੇ ਫਿਰੇ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਤੋਂ ਸੁੱਟ। ਅਸੀਂ ਤਾਂ ਕਹਿ ਰਹੇ ਹਾਂ ਓਬਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ, ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ। ਇੱਕੋ ਇੱਕ ਬੇਟਾ ਸੀ, ਅਸੀਂ ਤਾਂ ਆਪਣੇ ਬਾਪ ਹੀ ਦਾ ਉਹ ਟੈਨਸ਼ਨ ਨਾਲ ਪਿਆ। ਕੁੜੀਆਂ ਸੀ ਕਿੰਨੇ ਵਿਆਹੀਆਂ ਹੋਈਆਂ, ਇੱਕੋ ਇੱਕ ਬੇਟਾ ਸੀ, ਮੈਂ ਸੀ ਉਹ ਧੱਕੇ ਖਾਂਦੀ ਮੈਂ।
ਕੀ ਹੋਇਆ ਕਿਸੇ ਬਾਰੇ ਪਤਾ ਕੁਛ ਜਦੋਂ ਉਹਨੂੰ ਚੁੱਕਿਆ?
ਬਸ ਆਹੀ ਸੁਣਦੇ ਸੀ, ਕਹਿੰਦੇ ਸੀ ਕਿ ਕਤਲ ਦਾ ਕੇਸ ਪਾਇਆ ਹੈ, ਕਤਲ ਦਾ ਕੇਸ ਪਾਇਆ ਹੈ। ਇਹ ਮਹਾਰਾਜ ਨੂੰ ਪਤਾ। ਜਦ
ਅੱਜ ਕਿੰਨੀ ਕੁ ਖੁਸ਼ੀ ਹੈ ਬੇਟੇ ਨੂੰ ਮਿਲ ਕੇ ਜੀ?
ਖੁਸ਼ੀ ਅਸੀਂ ਤਾਂ ਏਦੂ ਖੁਸ਼ੀ ਕਿਹੜੀ ਹੋਊਗੀ ਜਿਹੜੇ ਪੁੱਤ ਨਾਲ ਮੇਲ ਮਿਲਾਪ ਕਰਤਾ।
ਜਿਹੜੇ ਨੌਜਵਾਨ ਅੱਜ ਵੀ ਬਾਹਰ ਜਾ ਰਹੇ, ਮਾਪੇ ਬਾਹਰ ਬੱਚਿਆਂ ਨੂੰ ਭੇਜ ਰਹੇ, ਉਹਨਾਂ ਨੂੰ ਕੀ ਕੋਈ ਸੰਦੇਸ਼ ਦੇਣਾ?
ਮੈਂ ਤਾਂ ਇਹੀ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ, ਵੀ ਕੋਈ ਸੁਣਦਾ ਨਹੀਂ ਕਿਸੇ ਦੀ ਸੁਣਾਈ। ਅਸੀਂ ਕੋਈ ਇਹਨਾਂ ਤੇ ਨਾ ਭਗਵੰਤ ਮਾਨ ਜਾਂ ਕੋਈ ਵੀ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣਾਈ ਕੀਤੀ, ਹਰ ਇੱਕ ਦੀ ਮਿੰਨਤਾਂ ਕੀਤੀਆਂ। ਸੁਣੀ ਤਾਂ ਸੁਣੀ ਸਾਡੀ ਇਹਨੇ ਸੁਣਿਆ। ਮਹਾਰਾਜ ਇਹਨਾਂ ਨੂੰ ਵਧਾਵੇ ਚੌਗਣਾ ਸੱਚਾ ਪਾਤਸ਼ਾਹ, ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ, ਜਿਹੜੀ ਸਾਡਾ ਲਿਆ ਕੇ ਅੱਜ ਅੰਬਰਾਂ ਤੋਂ ਤੋੜ ਕੇ ਲਿਆ ਕੇ ਪੁੱਤ ਦੀ ਦਾਤ ਸਾਡੀ ਝੋਲੀ ਚ ਪਾਤੀ।
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ। ਮੈਂ ਬੇਟੇ ਦਾ ਫੱਫੜ ਲੱਗਦਾ ਅਤੇ ਮੈਂ ਤਕਰੀਬਨ ਕਾਫੀ ਭੱਜ ਦੌੜ, ਥੋੜ੍ਹਾ ਐਜੂਕੇਟਡ ਕਰਕੇ ਮੰਤਰੀਆਂ ਤੱਕ, MLA ਤੱਕ ਸਾਰਿਆਂ ਨੂੰ ਚਿੱਠੀਆਂ ਕਢਾਈਆਂ। ਫਿਰ ਉਹਨੂੰ ਓਬਰਾਏ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ, ਇਹਨਾਂ ਨੂੰ ਮੈਂ ਜਾ ਕੇ ਦਫ਼ਤਰ 'ਚ ਮਿਲਿਆ। ਜਾਣੀ ਅੱਜ ਜੋ ਵੀ ਹੋਇਆ ਓਬਰਾਏ ਸਾਹਿਬ ਦੀ ਵਜ੍ਹਾ ਨਾਲ।
ਕੀ ਹੋਇਆ ਕੀ ਗਈ ਸੀ ਉੱਥੇ ਜੀ?
ਹੋਇਆ ਕੀ ਸੀ ਬਾਹਰ?
ਬਾਹਰ ਸਰ ਹੁਣ ਸਾਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਭੇਜਿਆ ਸੀ ਕੰਪਨੀ 'ਚ, ਭੇਜਿਆ ਵੀ ਮੈਂ ਹੀ ਸੀਗਾ ਜੀ। ਕੰਪਨੀ ਨੇ ਇੱਕ ਸਾਲ ਡੇਢ ਸਾਲ ਕੰਮ ਕੀਤਾ, ਉਹ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ, ਉਹ ਰੱਬ ਹੀ ਜਾਣਦਾ। ਆਪਾਂ ਨੂੰ ਕੋਈ ਨਾ ਇਹਨਾਂ ਬੱਚਿਆਂ ਨੇ ਸਾਨੂੰ ਅਸਲੀਅਤ ਦੱਸੀ ਆ, ਨਾ ਸਾਨੂੰ ਪਤਾ ਵਾ।
ਅੱਜ ਕਿੰਨੀ ਕੁ ਖੁਸ਼ੀ ਹੈ ਬੇਟਾ ਵਾਪਸ ਆਇਆ ਜੀ?
ਅੱਜ ਬਹੁਤ ਜ਼ਿਆਦਾ ਖੁਸ਼ੀ ਹੈ।
ਕੀ ਕਹਿਣਾ ਚਾਹੁੰਦੇ ਅੱਜ ਓਬਰਾਏ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਮਨ 'ਚ?
ਨਹੀਂ ਨਹੀਂ ਜੀ, ਓਬਰਾਏ ਸਾਹਿਬ ਸਾਡੇ ਵਾਸਤੇ ਰੱਬ ਆ।
ਜਿਹੜੇ ਬੱਚੇ ਅੱਜ ਵੀ ਬਾਹਰ ਜਾਣਾ ਚਾਹੁੰਦੇ, ਉਹਨਾਂ ਨੂੰ ਕੋਈ ਆਪਣੇ ਵੱਲੋਂ ਸੰਦੇਸ਼ ਦੇਣਾ
ਦੇਖੋ ਜੀ, ਬੱਚੇ ਅਸੀਂ ਤਾਂ ਕਹਿੰਦੇ ਹਾਂ ਬੱਚੇ ਜਾਣ, ਲੇਕਿਨ ਗਲਤ ਕੰਮ ਨਾ ਕਰਨ, ਆਪਦਾ ਵਰਕ ਨਹੀਂ ਧਿਆਨ ਦੇਣ ਜਾਂ ਸਟੱਡੀ ਆ ਸਟੱਡੀ ਵੱਲ ਨਹੀਂ ਧਿਆਨ ਦੇਣ। ਜਦੋਂ ਗਲਤ ਕੰਮ ਕਰਦੇ ਆ ਫਿਰ ਆਹੀ ਚੱਕਰ ਪੈਂਦੇ ਆ ਜੀ। ਅਸੀਂ ਅੱਜ ਵੀ ਓਬਰਾਏ ਸਾਹਿਬ ਦੇ ਰਿਣੀ ਆ, ਰਹਾਂਗੇ ਜੀ।
ਠੀਕ।
ਧੰਨਵਾਦ।
ਜਿਹੜਾ ਅੱਜ ਉਪਰਾਲਾ ਕੀਤਾ ਗਿਆ ਫਿਰ ਟੀਮ ਵੱਲੋਂ, ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਮਨਪ੍ਰੀਤ ਸੰਧੂ ਆ। ਮੈਂ ਅੱਜ ਏਅਰਪੋਰਟ ਤੇ ਆਇਆ। ਓਬਰਾਏ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ, ਸੁਖਵੀਰ ਸਿੰਘ ਆ ਲੁਧਿਆਣੇ ਤੋਂ। ਤੇ ਉਹ ਇਹਨਾਂ ਨੂੰ 2018 ਵਿੱਚ ਇੱਕ ਸੁਡਾਨ ਦਾ ਕੋਈ ਨੌਜਵਾਨ ਸੀ, ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ। ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ 25-25 ਸਾਲ ਦੀ ਸਜ਼ਾ ਹੋ ਗਈ ਸੀਗੀ। ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ। ਉਹਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ, ਓਬਰਾਏ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਵੀ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ, ਪਰ ਉਸ ਨੌਜਵਾਨ ਜਿਹੜਾ ਮ੍ਰਿਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ, ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਇਹਨੂੰ ਪਰਿਵਾਰ ਨੂੰ, ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ 'ਚ ਸੀਗਾ। ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ। ਫਿਰ ਓਬਰਾਏ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਆਪਾਂ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਹਾਂ, ਤੇ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ, ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹ ਬਰੀ ਹੋ ਗਏ ਬੱਚੇ ਤਿੰਨੇ। ਦੋ ਜਣੇ ਪਹਿਲਾਂ ਆ ਚੁੱਕੇ ਆ, ਜਿਨ੍ਹਾਂ 'ਚ ਇੱਕ ਬੰਗੇ ਦਾ ਸੀਗਾ, ਇੱਕ ਅੰਮ੍ਰਿਤਸਰ ਜ਼ਿਲ੍ਹੇ ਦਾ ਸੀਗਾ, ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ ਜਿਹੜਾ ਇਹ ਅੱਜ ਆਇਆ। ਇਹ ਮਤਲਬ ਇਕਲੌਤਾ ਪੁੱਤ ਸੀਗਾ, ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ। ਇਹਦੇ ਪਿਤਾ ਜੀ ਵੀ ਬਹੁਤ ਬਿਮਾਰ ਨੇ। ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਵੀ ਇਹ ਕਿੱਦਾਂ ਮੇਰਾ ਪੁੱਤ ਫਸ ਗਿਆ।
ਜਿਹੜੀ ਸਰਬੱਤ ਦਾ ਭਲਾ ਟਰਸਟ ਹੈ ਜੀ, ਇੱਦਾਂ ਦੇ ਉਪਰਾਲੇ ਕਰ ਰਹੀ ਹੈ, ਕੀ ਕਹਿਣਾ ਚਾਹੋਗੇ ਜੀ? ਹੁਣ ਤੱਕ ਕਿੰਨੇ ਬੰਦੇ ਜਿਹੜੇ ਬਾਹਰੋਂ ਲੈ ਕੇ ਆ ਗਏ ਤੁਸੀਂ?
ਓਬਰਾਏ ਸਾਹਿਬ ਲਗਾਤਾਰ ਤੁਸੀਂ ਸਾਰੇ ਜਾਣਦੇ ਆ, ਸਰਬੱਤ ਦਾ ਭਲਾ ਟਰਸਟ ਉਹਨਾਂ ਨੇ ਬਣਾਈ ਜਿਹੜੀ ਬਿਨਾਂ ਕਿਸੇ ਮਜ਼ਹਬ, ਧਰਮ, ਕੋਈ ਜਾਤ, ਦੇਸ਼ ਵੇਖਿਆ ਕੰਮ ਕਰਦੀ ਆ। ਇਹ ਹੁਣ ਤੱਕ 150 ਦੇ ਕਰੀਬ ਜਿਹੜੇ ਨੌਜਵਾਨ ਆ, ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ ਹੋਈਆਂ ਸੀ ਜਾਂ ਮੌਤ ਦੀ ਸਜ਼ਾ ਹੋਈ ਸੀਗੀ, ਉਹਨਾਂ ਨੂੰ ਮੌਤ ਦੇ ਮੂੰਹੋਂ ਕੱਢ ਕੇ ਉਹ ਉਹਨਾਂ ਦੇ ਵਾਰਸਾਂ ਤੱਕ ਪਹੁੰਚਾ ਚੁੱਕੇ ਨੇ। ਤੇ ਇਸ ਤੋਂ ਇਲਾਵਾ ਤੁਸੀਂ ਜਾਣਦੇ ਜੇ ਵੀ ਡੈੱਡ ਬੋਡੀਆਂ ਦਾ ਵੀ ਲਿਆਉਂਦੇ ਆ, ਜਿਹੜੀਆਂ ਅਰਬ ਦੇਸ਼ਾਂ ਵਿੱਚ ਮੌਤਾਂ ਹੋ ਜਾਂਦੀਆਂ ਨੌਜਵਾਨਾਂ ਦੀਆਂ, ਮਾਂ ਪਿਓ ਆਪਣੇ ਬੱਚਿਆਂ ਨੂੰ ਦਾ ਮੂੰਹ ਨਹੀਂ ਵੇਖ ਸਕਦੇ, ਲਿਆ ਨਹੀਂ ਸਕਦੇ, ਉਹ ਉਹਦੇ ਵਿੱਚ ਵੀ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੇ ਨੇ।